ਅੱਜ ਸਾਰਾ ਪੰਜਾਬ ਆ ਜਿਹੜਾ ਪੰਜਾਬ ਬੰਦ ਦਾ ਆਪੇ ਬਣਾ ਲਿਆ ਕਿ ਪੰਜਾਬ ਬੰਦ ਆਪੇ ਸਮਰਥਨ ਕਰ ਲਿਆ, ਆਪਣੇ ਆਪ ਨੂੰ ਕਰ ਲਿਆ ਸਮਰਥਨ ਕਿ ਪੰਜਾਬ ਬੰਦ ਕਰਨਾ ਜੀ ਅੱਜ ਆਪਾਂ ਨੇ। ਇੱਕ ਬੰਦਾ ਤੁਹਾਡੇ ਲਈ ਆਪਣੀ ਦੁਕਾਨ ਬੰਦ ਕਰ ਰਿਹਾ ਹੈ, ਉਹਨੂੰ ਤੁਸੀਂ ਪੈਸਾ ਨਹੀਂ ਦੇਣਾ ਕੋਈ, ਹਨਾ? ਤੁਸੀਂ ਫੇਰ ਵੀ ਜੇ ਉਹ ਆਪਣੇ ਘਰ ਤੋਂ ਨਿਕਲ ਰਿਹਾ ਹੈ, ਤੁਸੀਂ ਫੇਰ ਵੀ ਉਹਦਾ ਰਾਹ ਰੋਕ ਰਹੇ ਹੋ। ਇੱਕ ਕਿਸੇ ਬੰਦੇ ਨੇ ਕਿਹਾ ਕਿ ਜੇ ਤੁਸੀਂ ਇੱਕ ਦਿਨ ਘਰ ਬਹਿ ਜਾਓਗੇ, ਫਿਰ ਕੀ ਹੋ ਜਾਊਗਾ? ਉਹ ਮੈਂ ਕਹਿੰਦਾ, ਤੁਸੀਂ ਇੱਕ ਦਿਨ ਜੇ ਸੜਕਾਂ ਤੇ ਬਹਿ ਜਾਓਗੇ, ਫਿਰ ਕੀ ਹੋ ਜਾਊਗਾ? ਮੈਂ ਉਹਨੂੰ ਕਿਹਾ, ਮੈਂ ਕਿਹਾ, ਤੁਸੀਂ ਨਾ, ਤੁਸੀਂ ਉਹ ਲੋਕ ਹੋ, ਅੱਜ ਫੇਸਬੁੱਕ ਤੇ ਮੈਂ ਲਾਈਵ ਹੋ ਕੇ ਗੱਲ ਕਰ ਰਿਹਾ, ਨਹੀਂ ਮੈਂ ਲਾਈਵ ਨਹੀਂ ਹੋਇਆ। ਮੈਂ ਕਿਹਾ, ਤੁਸੀਂ ਉਹ ਦੱਲੇ ਲੋਕ ਹੋ, ਹਨਾ? ਜੇ ਤੁਸੀਂ ਰਾਹ ਰੋਕਣਾ ਨਾ, ਆਪਣੇ ਏਰੀਏ ਦੇ ਐਮਐਲਏ ਦਾ ਰੋਕੋ ਜਾ ਕੇ। ਜੇ ਤੁਸੀਂ ਰਾਹ ਰੋਕਣਾ ਨਾ, ਆਪਣੇ ਏਰੀਏ ਦੇ ਐਮਪੀ ਦਾ ਜਾ ਕੇ ਰਾਹ ਰੋਕੋ, ਉਹਨਾਂ ਦਾ ਘਰ ਚੋਂ ਬਾਹਰ ਨਿਕਲਣਾ ਬੰਦ ਕਰੋ। ਜੇ ਪਹਿਲਾਂ ਹੁਣ ਰਾਜੇਵਾਲ ਕਿੱਥੇ ਗਿਆ ਤੁਹਾਡਾ? ਤੁਹਾਡਾ ਰਾਜੇਵਾਲ ਕਹਿੰਦਾ ਸਾਡਾ ਡੱਲੇਵਾਲ ਨਾਲ ਕੋਈ ਸੰਬੰਧ ਨਹੀਂ। ਹੁਣ ਤੁਹਾਡਾ ਉਗਰਾਹਾਂ ਕਹਿੰਦਾ ਸਾਡਾ ਡੱਲੇਵਾਲ ਨਾਲ ਕੋਈ ਸੰਬੰਧ ਨਹੀਂ। ਉਹ ਕਿੱਥੇ ਆ ਹੁਣ? ਉਹ ਕਿਸਾਨ ਨਹੀਂ ਰਹੇ? ਹੁਣ ਕਿਸਾਨ ਨਹੀਂ ਰਹੇ? ਉਹ ਕਿੱਥੇ ਗਏ? ਅੱਜ ਸਾਰਾ ਪੰਜਾਬ ਆ ਜਿਹੜਾ ਪੰਜਾਬ ਬੰਦ ਦਾ ਆਪੇ ਬਣਾ ਲਿਆ ਕਿ ਪੰਜਾਬ ਬੰਦ ਆਪੇ ਸਮਰਥਨ ਕਰ ਲਿਆ, ਆਪਣੇ ਆਪ ਨੂੰ ਕਰ ਲਿਆ ਸਮਰਥਨ ਕਿ ਪੰਜਾਬ ਬੰਦ ਕਰਨਾ ਜੀ ਅੱਜ ਆਪਾਂ ਨੇ। ਉਹ ਭਲਿਓ ਲੋਕੋ, ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰਤੀਆਂ, ਰੇਹੜੀਆਂ ਵਾਲਿਆਂ ਨੇ ਰੇਹੜੀਆਂ ਬੰਦ ਕਰਤੀਆਂ, ਫਿਰ ਤੁਸੀਂ ਕਿਉਂ ਸੜਕਾਂ ਬੰਦ ਕਰਦੇ ਹੋ? ਹਨਾ? ਤੁਸੀਂ ਇੱਕ ਚੀਜ਼ ਸੋਚੋ, ਇੱਕ ਬੰਦਾ ਤੁਹਾਡੇ ਲਈ ਆਪਣੀ ਦੁਕਾਨ ਬੰਦ ਕਰ ਰਿਹਾ ਹੈ, ਉਹਨੂੰ ਤੁਸੀਂ ਪੈਸਾ ਨਹੀਂ ਦੇਣਾ ਕੋਈ, ਹਨਾ? ਤੁਸੀਂ ਫੇਰ ਵੀ ਜੇ ਉਹ ਆਪਣੇ ਘਰ ਤੋਂ ਨਿਕਲ ਰਿਹਾ ਹੈ, ਤੁਸੀਂ ਫੇਰ ਵੀ ਉਹਦਾ ਰਾਹ ਰੋਕ ਰਹੇ ਹੋ। ਇੱਕ ਬੰਦਾ ਪੇਪਰ ਦੇਣ ਜਾ ਰਿਹਾ, ਪੇਪਰ ਦੇਣ ਗਏ ਦਾ ਰਾਹ ਰੋਕ ਰਹੇ ਹੋ ਤੁਸੀਂ। ਕੋਈ ਡਿਊਟੀ ਜਾ ਰਿਹਾ, ਕੋਈ ਹਸਪੀਟਲ ਜਾ ਰਿਹਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੈਂ ਹੁਣੀ ਆਇਆ ਚੰਡੀਗੜ੍ਹੋਂ, ਮੈਨੂੰ ਕਿਸੇ ਬੰਦੇ ਨੇ ਕਿਹਾ ਕਿ ਜੇ ਤੁਸੀਂ ਇੱਕ ਦਿਨ ਘਰ ਬਹਿ ਜਾਓਗੇ, ਫਿਰ ਕੀ ਹੋ ਜਾਊਗਾ? ਉਹ ਮੈਂ ਕਹਿੰਦਾ, ਤੁਸੀਂ ਇੱਕ ਦਿਨ ਜੇ ਸੜਕਾਂ ਤੇ ਬਹਿ ਜਾਓਗੇ, ਫਿਰ ਕੀ ਹੋ ਜਾਊਗਾ? ਮੈਂ ਉਹਨੂੰ ਕਿਹਾ, ਮੈਂ ਕਿਹਾ, ਤੁਸੀਂ ਨਾ, ਤੁਸੀਂ ਉਹ ਲੋਕ ਹੋ, ਅੱਜ ਫੇਸਬੁੱਕ ਤੇ ਮੈਂ ਲਾਈਵ ਹੋ ਕੇ ਗੱਲ ਕਰ ਰਿਹਾ, ਨਹੀਂ ਮੈਂ ਲਾਈਵ ਨਹੀਂ ਹੋਇਆ। ਮੈਂ ਕਿਹਾ, ਤੁਸੀਂ ਉਹ ਦੱਲੇ ਲੋਕ ਹੋ, ਹਨਾ? ਜੇ ਤੁਸੀਂ ਰਾਹ ਰੋਕਣਾ ਨਾ, ਆਪਣੇ ਏਰੀਏ ਦੇ ਐਮਐਲਏ ਦਾ ਰੋਕੋ ਜਾ ਕੇ। ਜੇ ਤੁਸੀਂ ਰਾਹ ਰੋਕਣਾ ਨਾ, ਆਪਣੇ ਏਰੀਏ ਦੇ ਐਮਪੀ ਦਾ ਜਾ ਕੇ ਰਾਹ ਰੋਕੋ, ਉਹਨਾਂ ਦਾ ਘਰ ਚੋਂ ਬਾਹਰ ਨਿਕਲਣਾ ਬੰਦ ਕਰੋ, ਉਹਨਾਂ ਦਾ ਰਾਸ਼ਨ ਪਾਣੀ ਖਤਮ ਹੋਣ ਤੱਕ ਉਹਨਾਂ ਦਾ ਵੇਟ ਕਰੋ, ਉਹਦੇ ਘਰ ਦੇ ਚਾਰ ਚੁਫੇਰੇ ਟਰਾਲੀਆਂ ਲਾ ਦਿਓ, ਹਨਾ? ਤੁਸੀਂ ਆਮ ਲੋਕਾਂ ਨੂੰ ਸੜਕਾਂ ਤੇ ਪਰੇਸ਼ਾਨ ਕਿਉਂ ਕਰਦੇ ਹੋ?
ਕੀ ਹੋ ਜਾਊਗਾ? ਇੱਕ ਦਿਨ ਤੁਸੀਂ ਸੜਕਾਂ ਤੇ ਬੈਠ ਕੇ ਕੀ ਹੋ ਜਾਊਗਾ? ਦੱਸੋ ਤਾਂ ਸਹੀ ਮੈਨੂੰ। ਮਿਲਾਓ, ਕਿਹੜਾ ਡੱਲੇਵਾਲ ਆ, ਮੇਰੇ ਨਾਲ ਮਿਲਾਓ। ਇੱਕ ਦਿਨ ਤੁਸੀਂ ਸੜਕਾਂ ਤੇ ਬੈਠ ਜਾਓਗੇ, ਹੈਨਾ? ਤੁਸੀਂ ਆ ਪੰਜਾਬ ਦੇ ਜਿਹੜੇ, ਮੈਂ ਕਹਿੰਦਾ ਇਹੋ ਜਿਹੇ ਲੋਕ ਨੇ ਪੰਜਾਬ ਦੇ, ਆ ਪੰਜਾਬ ਦੇ ਕੁਝ ਲੋਕ ਐਸੇ ਨੇ ਜਿਹੜੇ ਧਰਨਿਆਂ ਦੀ ਆੜ ਦੇ ਵਿੱਚ ਆ ਕੇ ਐਨੀ ਭੱਦੀ ਸ਼ਬਦਾਵਲੀ ਵਰਤਦੇ ਨੇ, ਹਨਾ, ਕਿਸਾਨਾਂ ਦਾ ਅਕਸ ਖਰਾਬ ਕਰਦੇ ਨੇ। ਉਹ ਡੱਲੇਵਾਲ ਸਾਹਿਬ, ਤੁਸੀਂ ਪੂਰੇ ਪੰਜਾਬ ਨੂੰ ਇਹ ਕਹਿਤਾ ਵੀ ਪੰਜਾਬ ਦੇ ਲਿੰਕ ਰੋਡ ਵੀ ਜਾਮ ਕਰ ਦਿਓ, ਪੰਜਾਬ ਦੀਆਂ ਮੇਨ ਸੜਕਾਂ ਵੀ ਜਾਮ ਕਰ ਦਿਓ, ਪੰਜਾਬ ਦਾ ਕੋਈ ਵੀ ਬੰਦਾ ਆਪਣੀ ਗਲੀ ਚੋਂ ਬਾਹਰ ਨਾ ਨਿਕਲ ਸਕੇ। ਤੁਸੀਂ ਕਰਫਿਊ ਦਾ ਮਾਹੌਲ ਬਣਾਉਣ ਲਈ ਕਹਿ ਦਿੱਤਾ ਲੋਕਾਂ ਨੂੰ, ਹੈਨਾ? ਤੁਹਾਡੇ ਕੋਲ ਕੋਈ ਜਵਾਬ ਹੈ? ਜੇ ਪਹਿਲਾਂ, ਹੁਣ ਰਾਜੇਵਾਲ ਕਿੱਥੇ ਗਿਆ ਤੁਹਾਡਾ? ਤੁਹਾਡਾ ਰਾਜੇਵਾਲ ਕਹਿੰਦਾ ਸਾਡਾ ਡੱਲੇਵਾਲ ਨਾਲ ਕੋਈ ਸੰਬੰਧ ਨਹੀਂ। ਹੁਣ ਤੁਹਾਡਾ ਉਗਰਾਹਾਂ ਕਹਿੰਦਾ ਸਾਡਾ ਡੱਲੇਵਾਲ ਨਾਲ ਕੋਈ ਸੰਬੰਧ ਨਹੀਂ। ਉਹ ਕਿੱਥੇ ਆ ਹੁਣ? ਉਹ ਕਿਸਾਨ ਨਹੀਂ ਰਹੇ? ਹੁਣ ਕਿਸਾਨ ਨਹੀਂ ਰਹੇ? ਉਹ ਕਿੱਥੇ ਗਏ? ਸਭ ਕੋਈ ਇੱਥੇ ਹੀ ਨੇ, ਸਿਰਫ ਆਪਣੇ ਆਪ ਨੂੰ ਸਥਾਪਿਤ ਕਰਨ ਦੇ ਵਿੱਚ ਲੱਗੇ ਹੋਏ ਨੇ। ਰਾਜੇਵਾਲ ਨੇ ਆਪਣੇ ਆਪ ਨੂੰ ਸਥਾਪਿਤ ਕਰ ਲਿਆ ਜਾਂ ਉਗਰਾਹਾਂ ਨੇ ਆਪਣੇ ਆਪ ਨੂੰ ਸਥਾਪਿਤ ਕਰ ਲਿਆ, ਪੈਸਾ ਕਮਾ ਲਿਆ, ਜੋ ਵੀ ਜਿੱਦਾਂ ਵੀ ਸੀਗਾ, ਸਾਨੂੰ ਨਹੀਂ ਪਤਾ, ਪਰ ਫੇਰ ਵੀ ਉਹ ਸਾਰੇ ਬੰਦੇ ਆਪਣੇ ਆਪਣੇ ਘਰੇ ਬੈਠੇ ਨੇ। ਪੰਜਾਬ ਦੀ ਅੱਧੀ ਜਨਤਾ, ਪੰਜਾਬ ਦੇ ਲੋਕ ਤੁਸੀਂ ਸੜਕਾਂ ਤੇ ਖੱਜਲ ਖੁਆਰ ਕਰੇ ਫਿਰਦੇ ਨੇ। ਹੈਂ? ਉਹ ਲੋਕ, ਉਹ ਜੇ ਤੁਸੀਂ ਜਾ ਕੇ ਰਾਹ ਰੋਕਣਾ, ਡੱਲੇਵਾਲ ਕੋਲ ਜਾ ਕੇ ਰਾਹ ਰੋਕੋ। ਉੱਥੇ ਜਿੱਥੇ ਹਰਿਆਣੇ 'ਚ ਬੈਠਾ, ਉੱਥੇ ਜਾਓ ਨਾ। ਆਪਣੀ ਪਿੰਡ ਦੇ ਵਿੱਚ, ਆਪਣੀ ਉਹ ਪਿੰਡ ਦੀ ਫਿਰਨੀ ਨੂੰ, ਆਪਣੀ ਉਹ ਪਿੰਡ ਦੀ ਫਿਰਨੀ ਮੂਹਰੇ ਰਾਹ ਰੋਕ ਕੇ ਆਪੇ ਕਹੀ ਜਾਂਦੇ ਨੇ, ਲੈ ਅਸੀਂ ਬੜੇ ਕਿਸਾਨ ਐ। ਲਾਹਨਤ ਆ ਤੁਹਾਡੇ ਤੇ, ਇਹੋ ਜਿਹੇ ਕਿਸਾਨਾਂ ਤੇ। ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਮੇਰੇ ਨਾਲ ਗੱਲ ਕਰੋ, ਮੇਰੀ ਆਈਡੀ ਮੈਂਸ਼ਨ ਹੈ, ਮੈਂ ਆਈਡੀ ਤੋਂ ਲਾਈਵ ਹੋਇਆ ਮੈਂ। ਮੇਰੇ ਨਾਲ ਗੱਲ ਕਰੋ ਆ ਕੇ। ਤੁਸੀਂ ਸ਼ਰਮ ਕਰੋ, ਤੁਸੀਂ ਪੰਜਾਬੀ ਹੋ ਕੇ ਪੰਜਾਬੀਆਂ ਨੂੰ ਹੀ ਹੈਰਾਨ ਕਰੀ ਜਾਂਦੇ। ਭਾਵ ਤੁਹਾਡੇ ਐਦਾਂ ਦਾ ਤੁਹਾਡੇ ਜਿਹੜੀ ਐਮਐਸਪੀ ਦੀ ਉਹਦੀ ਜਾ ਕੇ ਲਾਵਾਂ ਰੋਕ ਲੈਂਦੇ ਤੁਸੀਂ। ਪੂਰੇ ਪੰਜਾਬ ਨੂੰ ਦੱਸ ਕੇ ਵਿਆਹ ਕਰਾਇਆ ਉਹਨੇ, ਰੋਕ ਲੈਂਦੇ। ਅਨਮੋਲ ਗਗਨ ਮਾਨ ਦੀਆਂ ਲਾਵਾਂ ਰੋਕ ਲੈਂਦੇ, ਉਹਦੇ ਲਾੜੇ ਦੀ ਗੱਡੀ ਰੋਕ ਲੈਂਦੇ। ਐਡਾ ਤੁਹਾਡੇ 'ਚ ਦਮ ਤਾਂ। ਵਿਧਾਨ ਸਭਾ ਲੱਗਦੀ ਹੈ, ਹਰੇਕ ਐਮਐਲਏ ਆਉਂਦਾ ਉੱਥੇ ਵਿਧਾਨ ਸਭਾ ਦੇ ਵਿੱਚ, ਜਾ ਕੇ ਰੋਕੋ। ਵਿਧਾਨ ਸਭਾ ਦੇ ਮੂਹਰੇ ਲਾਓ ਟਰਾਲੀਆਂ, ਜੇ ਤੁਹਾਨੂੰ ਉੱਥੇ ਵੜਨ ਵੀ ਦੇ ਦੇਵੇ ਉਹ। ਭਗਵੰਤ ਮਾਨ ਜਾਂਦਾ, ਭਗਵੰਤ ਮਾਨ ਕਦੇ ਹੁਣੀ ਹੁਣੇ ਜਾ ਕੇ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋ ਕੇ ਆਇਆ, ਫਤਿਹਗੜ੍ਹ ਸਾਹਿਬ ਹੋ ਕੇ ਆਇਆ ਨਤਮਸਤਕ, ਹੈਨਾ? ਰੋਜ਼ ਦਾ ਉਹਦਾ ਗੇੜਾ ਹੁੰਦਾ ਭਗਵੰਤ ਮਾਨ ਦਾ, ਉਹਦਾ ਨਿਕਲਣਾ ਬੰਦ ਕਰੋ ਭਗਵੰਤ ਮਾਨ ਦਾ। ਐਡੇ ਤੁਸੀਂ ਕਿਸਾਨ ਹੋ ਜੇ, ਆਮ ਲੋਕਾਂ ਨੂੰ ਤੁਸੀਂ ਖੱਜਲ ਕਰਿਆ ਹੋਇਆ। ਕਰੋ, ਭਗਵੰਤ ਮਾਨ ਦੀ ਕੋਠੀ ਦੇ ਬਾਹਰ ਲਾਓ, ਚਾਰ ਚੁਫੇਰੇ ਟਰੈਕਟਰ ਲਾ ਦਿਓ ਉਹਦੇ ਭਗਵੰਤ ਮਾਨ ਦੀ ਕੋਠੀ ਦੇ ਬਾਹਰ। ਲਾਓ ਟਰੈਕਟਰ ਲਿਜਾ ਕੇ ਉੱਥੇ, ਹੈਨਾ? ਆਪਣੇ ਏਰੀਏ ਦੇ ਐਮਐਲਏ ਆ ਜਿਹੜੇ ਚੌਧਰੀ ਬਣੇ ਫਿਰਦੇ ਨੇ, ਹੈਂ, ਉਹ ਅੱਜ ਘਰਾਂ ਚੋਂ ਬਾਹਰ ਨਹੀਂ ਨਿਕਲੇ। ਅੱਜ ਉਹੀ ਲੋਕ ਨੇ ਜਿਹੜੇ ਲੋਕ, ਮੈਂ ਖੁਦ ਬਸੰਤੀ ਪੱਗਾਂ ਬੰਨ੍ਹ ਕੇ ਹੈਲੋ, ਅੱਜ ਉਹੀ ਲੋਕ ਨੇ ਜਿਹੜੇ ਬਸੰਤੀ ਪੱਗਾਂ ਬੰਨ੍ਹ ਕੇ ਇਹਨਾਂ ਦੀ ਆਮ ਆਦਮੀ ਪਾਰਟੀ ਵਾਲਿਆਂ ਦੀ ਰੈਲੀ 'ਚ ਜਾਂਦੇ ਸੀ। ਅੱਜ ਉਹੀ ਲੋਕ ਨੇ ਜਿਨ੍ਹਾਂ ਨੇ ਰਾਹ ਰੋਕੇ ਹੋਏ ਨੇ ਆਮ ਆਦਮੀ ਵਾਲਿਆਂ ਦੇ ਖਿਲਾਫ। ਹਰਪਾਲ ਚੀਮਾ ਉੱਥੇ ਜਾ ਕੇ ਆਇਆ, ਹਨਾ? ਉਹ ਕਹਿਣ, ਪੰਜਾਬ ਦੀ ਸਾਰੀ ਸਮੁੱਚੀ ਲੀਡਰਸ਼ਿਪ ਇਕੱਠੀ ਹੋ ਕੇ ਕਹੇ, ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ, ਕਹਿਣ ਖੜੇ ਹੋ ਕੇ ਪੰਜਾਬ 'ਚ ਜਿਹੜਾ ਬਣਦਾ ਪਹਿਲਾਂ ਕਾਨੂੰਨ ਆ ਜਿਹੜਾ ਐਮਐਸਪੀ ਦੇਣ, ਲਾਗੂ ਕਰਨ, ਪਹਿਲਾਂ ਇੱਥੇ ਕਰਨ। ਹਰੇਕ ਜਿਹੜਾ ਦੇਖਦਾ ਤੀਜੇ ਦਿਨ ਚੱਕ ਕੇ ਧਰਨਾ ਲਾ ਲੈਂਦਾ, ਤੀਜੇ ਦਿਨ ਚੱਕ ਕੇ ਰਾਹ ਰੋਕ ਲੈਂਦਾ। ਤੁਹਾਡਾ ਕੋਈ ਕੰਮ ਨਹੀਂ ਹੋਇਆ, ਪਹਿਲਾਂ ਝੋਨਾ ਲੇਟ ਹੋ ਗਿਆ ਤਾਂ ਰਾਹ ਰੋਕ ਲਏ, ਹੈਨਾ? ਤੇ ਕੋਈ ਹੁਣ ਕੱਲ੍ਹ ਨੂੰ ਹੋਰ ਫਸਲ ਆਉਣੀ ਆ, ਆਹ ਗੰਨਾ ਚੱਲ ਰਿਹਾ, ਹੁਣ ਗੰਨੇ ਦੇ ਮੁੱਲ ਨਹੀਂ ਮਿਲੇ, ਤੁਸੀਂ ਫੇਰ ਰਾਹ ਰੋਕ ਲੈਣੇ ਆ। ਉਹ ਆਹ ਬੰਦੇ ਦਾ ਕਿਆ ਕਸੂਰ ਹੈ? ਆਮ ਲੋਕਾਂ ਦਾ ਕਿਆ ਕਸੂਰ ਹੈ? ਇਹ ਤਾਂ ਦੱਸ ਦਿਓ ਨਾ, ਇਹ ਤਾਂ ਦੱਸ ਦਿਓ। ਬੋਲੋ, ਟੀਵੀ ਅੱਗੇ ਸਟੇਟਮੈਂਟ ਦਿਓ ਵੀ ਆਮ ਲੋਕ ਦਾ ਆਹ ਕਸੂਰ ਹੈ, ਆਮ ਬੰਦੇ ਦਾ ਆਹ ਕਸੂਰ ਹੈ। ਦਿਓ ਟੀਵੀ ਅੱਗੇ ਸਟੇਟਮੈਂਟ ਆ। ਤੁਹਾਡੇ ਕੋਲ ਇੰਨੇ ਰਿਪੋਰਟਰ ਆਉਂਦੇ ਆ, ਤੁਸੀਂ ਕਹੋ ਵੀ ਅਸੀਂ ਆਮ ਜਨਤਾ ਨੂੰ ਖੱਜਲ ਕਰਨਾ ਹੈ। ਤੁਸੀਂ ਰਿਪੋਰਟਰਾਂ ਮੂਹਰੇ ਕਹੋ ਜਾ ਕੇ ਵੀ ਅਸੀਂ ਆਮ ਬੰਦਾ ਘਰ ਤੋਂ ਬਾਹਰ ਨਿਕਲਣ ਨਹੀਂ ਦੇਣਾ। ਕਹੋ ਜਾ ਕੇ। ਪੰਗਾ ਤੁਹਾਡਾ ਮੋਦੀ ਨਾਲ ਹੈ, ਪਤਾ ਨਹੀਂ ਭਗਵੰਤ ਮਾਨ ਨਾਲ ਹੈ, ਹਨਾ? ਪੰਗਾ ਤੁਹਾਡਾ ਖੇਤੀਬਾੜੀ ਮੰਤਰੀ ਨਾਲ ਹੈ, ਹਨਾ? ਤੁਹਾਡੇ ਸਾਰੇ ਉੱਥੇ ਡੱਲੇਵਾਲ ਦਾ ਜਾ ਕੇ ਹਾਲ ਚਾਲ ਪੁੱਛਦੇ ਨੇ। ਔਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਤੁਸੀਂ ਇੰਨੀ ਸ਼ਰਮ ਮੰਨਦੇ ਹੋ, ਅੱਜ ਤੁਸੀਂ ਦੋ 92 ਐਮਐਲਏ ਜਿਤਾਏ ਆ ਤੁਸੀਂ, ਕਰੋ। ਆ ਹੁਣ ਐਮਪੀ ਵੀ ਜਿਤਾਤੇ ਦੋ, ਆ ਹੁਣ ਆ ਜਿਮਨੀ ਚੋਣਾਂ ਹੋਈਆਂ, ਉਹਦੇ 'ਚ ਫੇਰ ਆਮ ਆਦਮੀ ਪਾਰਟੀ ਦੇ ਵੱਧ। ਉਹ ਜੇ ਤੁਹਾਨੂੰ ਆਮ ਆਦਮੀ ਤੋਂ ਇੰਨੀ ਉਹ ਦਿੱਕਤ ਹੈ, ਦੋ ਜਾ ਕੇ ਨਾ, ਦੋ ਤਾਂ ਸਹੀ। ਜਾ ਕੇ ਬੈਠੋ, ਵਿਧਾਨ ਸਭਾ ਮੂਹਰੇ ਬੈਠੋ, ਸਪੀਕਰ ਦੇ ਘਰ ਮੂਹਰੇ ਬੈਠੋ, ਮੰਤਰੀਆਂ ਦੀਆਂ ਕੋਠੀਆਂ ਨੇ 39 ਚ, ਉਹਨਾਂ ਦੇ ਘਰਾਂ ਮੂਹਰੇ ਜਾ ਕੇ ਬੈਠੋ, ਬੈਠੋ ਤਾਂ ਸਹੀ ਜਾ ਕੇ, ਉੱਥੇ ਰੋਕੋ ਰਾਹ। ਆਹ ਇੱਥੇ ਹੁਣ ਮੰਤਰੀ ਫਿਰਦਾ ਦਿੱਲੀ, ਮੰਤਰੀ ਫਿਰਦਾ ਆਪਣਾ ਚੰਡੀਗੜ੍ਹ ਦੇ ਵਿੱਚ, ਆਹ ਰਾਹ ਰੋਕਿਆ ਹੋਇਆ ਰੰਗੀਲਪੁਰ ਵਾਲਾ। ਉਹ ਰੰਗੀਲਪੁਰ ਵਾਲਾ, ਉਹਨੂੰ ਰਾਹ ਤੁਸੀਂ 4 ਵਜੇ ਤੱਕ ਰੋਕ ਲਓ, 8 ਵਜੇ ਤੱਕ ਰੋਕ ਲਓ ਰਾਹ, ਰਾਤ ਨੂੰ 8 ਵਜੇ ਤੱਕ ਰੋਕ ਲਓ, ਫਿਰ ਕਿਆ ਹੋ ਜਾਊਗਾ? ਕਿਆ ਹੋ ਜਾਊਗਾ? ਦੱਸੋ ਤਾਂ ਸਹੀ, ਕੋਈ ਤੁਹਾਡੇ ਕੋਲ ਪਲਾਨ ਹੈਗਾ? ਕੋਈ ਤੁਹਾਡਾ ਟਾਰਗੇਟ ਹੈਗਾ? ਰਾਹ ਰੋਕਣ ਤੋਂ ਇਲਾਵਾ ਕਿਸੇ ਕਿਸਾਨ ਦਾ ਝੋਨਾ ਨਹੀਂ ਚੱਕ ਹੋਇਆ ਤਾਂ ਰਾਹ ਰੋਕ ਲਿਆ, ਮਰ ਗਈ ਫਸਲ ਤਾਂ ਰਾਹ ਰੋਕ ਲਿਆ, ਹਾਂਜੀ, ਦਾਮ ਘੱਟ ਮਿਲ ਰਿਹਾ ਤਾਂ ਰਾਹ ਰੋਕ ਲਿਆ। ਉਹ ਰਾਹ ਰੋਕਣ ਨਾਲ ਹੱਲ ਨਹੀਂ ਹੁੰਦੇ। ਜੇ ਅਸੀਂ ਉਦੋਂ ਦੇ ਰਾਹ ਰੋਕਦੇ ਨਾ, ਜੇ ਭਗਤ ਸਿੰਘ ਹੋਰੀਂ ਵੀ ਰਾਹ ਰੋਕਣ ਲੱਗ ਜਾਂਦੇ, ਭਗਤ ਸਿੰਘ ਵੀ ਅੰਗਰੇਜ਼ਾਂ ਦੇ ਰਾਹ ਰੋਕ ਕੇ ਬੈਠ ਜਾਂਦੇ ਭਗਤ ਸਿੰਘ ਹੋਰੀਂ, ਫਿਰ ਆਜ਼ਾਦੀ ਮਿਲ ਜਾਂਦੀ, ਹੈਨਾ? ਉਹ ਕਾਮਨ ਸੈਂਸ ਰੱਖੋ ਮਾੜੀ ਮੋਟੀ, ਤਾਂ ਹੀ ਤੁਹਾਨੂੰ ਇੱਕ ਬੰਦਾ ਪੰਜਾਬ ਦਾ ਬੁੱਝੜ ਕਹਿੰਦਾ, ਤਾਂ ਹੀ ਕਹਿੰਦਾ ਉਹ। ਸ਼ਰਮ ਕਰਿਆ ਕਰੋ, ਸ਼ਰਮ।
ਪੰਗਾ। ਇੱਕ ਬੰਦਾ ਜਿਹਦਾ ਕੋਈ ਜ਼ਮੀਨ ਨਾਲ ਵਾਸਤਾ ਨਹੀਂ, ਉਹ ਵੀ ਖੱਜਲ ਹੋ ਰਿਹਾ, ਜਿਹਦਾ ਜ਼ਮੀਨ ਨਾਲ ਵਾਸਤਾ ਉਹ ਵੀ ਖੱਜਲ ਹੋ ਰਿਹਾ। ਮਿੰਨਤਾਂ ਕਰਦੇ ਦੇਖੇ ਨੇ ਮੈਂ ਲੋਕ, ਜਿਨ੍ਹਾਂ ਮੁੰਡਿਆਂ ਦੇ ਮੂੰਹ ਤੇ ਦਾੜ੍ਹੀ ਨਹੀਂ ਨਾ, ਆਹ 16-16 ਸਾਲ ਦੇ ਜਵਾਕ ਆ ਜਿਹੜੇ 16-16 ਸਾਲ ਦੇ, ਚੱਕ ਕੇ ਪੀਲੇ ਝੰਡੇ, ਇੱਕ ਬਜ਼ੁਰਗਾਂ ਤੋਂ ਹੱਥ ਬੰਨ੍ਹਾਉਂਦੇ ਦੇਖਿਆ ਮੈਂ ਅੱਜ, ਬਜ਼ੁਰਗਾਂ ਤੋਂ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਕਿਸਾਨਾਂ ਤੇ। ਲਾਹਨਤ ਆ ਤੁਹਾਡੇ ਕਿਸਾਨਾਂ ਤੇ, ਇਹੋ ਜਿਹੀ ਕਿਸਾਨੀ ਤੇ ਥੁੱਕ ਦੇਣਾ ਚਾਹੀਦਾ ਤੁਹਾਨੂੰ। ਸ਼ਰਮ ਨਹੀਂ ਆਉਂਦੀ ਤੁਹਾਨੂੰ?